Jaskirat Singh Jassa Punjabi trader ਦੇ ਨਾਮ ਤੋਂ ਉਹਨਾਂ ਦਾ ਪੇਜ ਸੀ, ਤੁਸੀਂ ਜਾਣਦੇ ਹੀ ਹੋਵੋਗੇ। ਪਿਛਲੇ ਦਿਨੀ ਯਾਨੀ ਕਿ ਉਨੱਤੀ ਤਰੀਕ ਨੂੰ ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿਸ ਦੀ ਵੀਡੀਓ ਤੁਸੀਂ ਵੇਖ ਰਹੇ ਹੋ, ਕਿਵੇਂ ਉਹਨਾਂ ਦੀ ਸਕਾਰਪੀਓ ਗੱਡੀ ਨੂੰ ਰੋਕ ਕੇ ਤੇ ਉੱਥੇ ਉਹਨਾਂ ਤੇ ਹਮਲਾ ਕੀਤਾ ਗਿਆ ਤੇ ਦੇਖੋ ਉਸ ਤੋਂ ਬਾਅਦ ਪੈਟਰੋਲ ਪਾ ਕੇ ਗੱਡੀ ਨੂੰ ਅੱਗ ਲਾ ਦਿੱਤੀ। ਕਿਸੇ ਨੇ ਉੱਥੋਂ ਪਿੰਡ ਚੋਂ ਵੀਡੀਓ ਬਣਾਤੀ ਤੇ ਜੋ ਕਿ ਹੁਣ ਸੋਸ਼ਲ ਮੀਡੀਆ ਉੱਪਰ ਕਿੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੇਖੋ ਅੱਗ ਦੀ ਚਪੇਟ 'ਚ ਆ ਗਈ ਗੱਡੀ ਤੇ ਸਾਰੀ ਮੱਚ ਗਈ ਗੱਡੀ। ਸੱਚੀ ਦੇਖ ਕੇ ਬਹੁਤ ਹੀ ਦੁੱਖ ਲੱਗਿਆ, ਬਹੁਤ ਬੇਰਹਿਮੀ ਨਾਲ ਉਹਨਾਂ ਦਾ ਕਤਲ ਕੀਤਾ ਗਿਆ। ਜਿਸ ਤੋਂ ਬਾਅਦ ਹਮਲਾਵਰਾਂ ਨੇ ਕਿਹਾ ਵੀ ਛੇਤੀ ਭੱਜ ਲਓ, ਓਏ ਵੇਖੋ ਵੀਡੀਓ।
ਤੁਸੀਂ ਆਪਦੀ ਗੱਡੀਆਂ ਪਾਸੇ ਕਰੋ ਜੀ। ਵੈਸੇ ਤਾਂ ਜੀ ਪੁਰਾਣੀ ਰੰਜਿਸ਼ ਹੋਣੀ ਇਹਨਾਂ ਦੀ ਆਪਦੀ। ਫੋਨ ਥੱਲੇ ਕਰਕੇ ਬਣਾ ਪਏ। ਉਹ।
ਤੇ ਜਿਨ੍ਹਾਂ ਨੇ ਜੱਸੇ ਦੀ ਗੱਡੀ ਤੇ ਹਮਲਾ ਕੀਤਾ ਸੀ, ਉਹ ਵੀਡੀਓ ਵੀ ਤੁਹਾਡੀ ਸਕਰੀਨ ਉੱਪਰ ਸ਼ੋਅ ਹੋ ਰਹੀ ਹੈ, ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।